ਉੱਥੋਂ ਬੰਦੇ ਭੱਜੇ ਆਏ ਭਰਾਵਾ, ਕਹਿੰਦੇ ਕਿੱਧਰ?
ਹਾਂ। ਅੱਛਾ।
ਮੈਂ ਕਿਹਾ ਜੀ ਚੱਲ, ਕਹਿੰਦੇ ਇੱਥੇ ਨਾ ਉੱਥੇ ਪਹਿਲਾਂ ਬੈਗ ਜਮ੍ਹਾਂ ਕਰਾ ਕੇ ਆਓ, ਇਹ ਨਹੀਂ ਤੂੰ ਵੱਡਾ ਲੰਘਾ ਸਕਦਾ ਵੀ ਇਮੀਗ੍ਰੇਸ਼ਨ ਨਾਲ ਨਾਲ ਨਹੀਂ ਲੈ ਕੇ ਜਾ ਸਕਦਾ।
ਹੂੰ। ਅੱਛਾ, ਇਮੀਗ੍ਰੇਸ਼ਨ, ਹਾਂ ਹਾਂ ਹਾਂ। ਪਹਿਲੀ ਵਾਰੀ ਫਿਰ ਪਤਾ ਨਹੀਂ ਲੱਗਿਆ।
ਪਹਿਲੇ ਵਾਰੀ ਪਤਾ ਨਹੀਂ ਲੱਗਿਆ ਯਾਰ ਉਹਨੂੰ ਬੈਗ ਲੈ ਕੇ ਸਿੱਧੇ ਹੀ ਜਾ ਰਹੇ ਆ।
ਹੂੰ। <laughs> ਸਾਰਿਆਂ ਨੂੰ ਚੀਰਦੇ ਹੋਏ ਅੱਗੇ ਪਹੁੰਚ ਗਏ।
ਉਹ ਭਰਾਵਾ ਨਾ ਦੇਖ ਵੀ ਨਹੀਂ ਰਿਹਾ ਮੈਂ ਕਿਸੇ ਨੂੰ ਵੀ ਯਾਰ ਇਹ ਬੈਗ ਬੂਗ ਕਿਵੇਂ ਜਾਂ ਨਾ ਜੀ, ਐ ਮੇਰੇ ਬੈਗ ਉਹ ਤੇ ਮੈਂ ਖਿੱਚੀ ਤੁਰਿਆ ਜਾਵਾਂ।
ਹੂੰ। ਨਾ ਨਾ, ਕੁਛ ਵੀ ਨਹੀਂ। ਹਾਂ। ਇੱਕ ਵਾਰੀ।
ਉਹਨੇ ਠਾ ਤਾ, ਮੈਂ ਕਿਹਾ ਵੀ ਕੰਮ ਤਾਂ ਹੈਗਾ ਖਰਾਬ।
ਅੱਛਾ।
ਤੇ ਮੈਂ ਤਾਂ ਭਰਾਵਾ ਜਿਹੜੀ ਸੀਟ ਤੇ ਬੈਠਾ ਕਰ ਉੱਤੇ ਕੈਬਨ ਦੇ ਆਪਦਾ ਬੈਗ ਟਕਾ ਕੇ ਠੋਕ ਦਿਆ ਕਰਾਂ ਵਿੱਚ ਉੱਪਰ, ਉੱਥੋਂ ਫੇਰ ਕੱਢਣਾ। ਤੂੰ ਨਹੀਂ ਸੂਤ ਆ ਰਿਹਾ ਕੰਮ।
ਇਹ ਤਾਂ ਨਹੀਂ ਕੰਮ ਵੀਰ ਗਿਆ।
ਗੋਰੀ ਮੈਨੂੰ ਕਹਿੰਦੀ ਵੇਟ।
ਹੂੰ ਹੂੰ।
ਮੈਂ ਕਿਹਾ ਭਰਾਵਾ ਬੜੇ ਪੰਗੇ ਲਏ ਉਹ, ਮੈਥੋਂ ਨਹੀਂ ਉਹ ਐਂਟਰ ਨਹੀਂ ਹੋਇਆ ਦੁਬਾਰਾ ਵਿੱਚ।
ਅੱਛਾ।
ਫਿਰ ਉਹਨੂੰ ਗੋਰੀ ਨੇ ਨਾ ਮੈਨੂੰ ਸ਼ੋਅ ਕੀਤਾ ਵੀ ਕਹਿੰਦੀ ਇਹਨੂੰ ਐ ਅੱਗੇ ਖਿੱਚ, ਫਿਰ ਆਪਣੇ ਆਪ ਪਿੱਛੇ ਚਲਾ ਜਾਊਗਾ।
ਹੂੰ ਹੂੰ। ਮਿੰਟ ਅੰਦਰ ਕੰਮ ਕਰਦਾ ਰਿਹਾ ਤੇ ਮੈਂ ਆਪਦਾ ਪੀਜੇ ਪੂਜੇ ਬਣਾਈ ਜਾਵਾਂ, ਮੈਂ ਪੀਜੇ ਪੂਜੇ ਬਣਾਈ ਜਾਵਾਂ ਤੇ ਵੀਹ ਕੁ ਮਿੰਟਾਂ ਬਾਅਦ ਆ ਮੈਂ ਪੁੱਛਿਆ ਵੀ, ਮੈਂ ਕਿਹਾ ਵੀ ਹਾਂ ਵੀ ਬੈਗ ਕਿੱਥੇ ਡਿਲੀਵਰੀ ਵਾਲਾ, ਵੀ ਨਾਲੇ ਮੈਂ ਕਿਹਾ ਵੀ ਮਿਲ ਮਿਲ ਗਿਆ ਸੀ ਤੈਨੂੰ, ਤੇਰੀ ਪਹਿਲੀ ਡਿਲੀਵਰੀ ਸੀਗੀ।
<laughs> ਹਾਂ ਹਾਂ
ਕਹਿੰਦਾ ਨਹੀਂ ਯਾਰ ਮੈਨੂੰ ਤਾਂ ਮਿਲਿਆ ਨੀ ਗਾ। ਮੈਂ ਕਿਹਾ ਬੈਗ ਕਿੱਥੇ ਆ? ਕਹਿੰਦਾ ਉਹ ਤਾਂ ਥੱਲੇ ਪਿਆ ਪੀਜੇ। ਮੈਂ ਕਹਿੰਦਾ ਉਹ ਵੀ ਵਿੱਚ ਪਏ ਆ ਪੀਜੇ। ਮੈਂ ਕਿਹਾ ਪੀਜੇ ਥੱਲੇ ਆ ਤਾਂ।
ਗੱਡੀਆਂ 'ਚ ਪੈਂਦਾ ਹੁੰਦਾ ਸੀ, ਪੈਟਰੋਲ ਹੀ ਪੈਂਦਾ ਸੀ ਜ਼ਿਆਦਾ।
ਹਾਂ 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 ਹਾਂ।
ਤੇ ਉਹਨੇ ਚੱਕ ਕੇ ਡੀਜ਼ਲ ਭਰਾਤਾ।
ਅੱਛਾ।
ਤੇ ਮਾਲਕ ਉਹਨੂੰ ਕਹਿੰਦਾ ਵੀ ਤੂੰ ਡੀਜ਼ਲ ਕਿਉਂ ਭਰਾਇਆ ਵੀ ਗੱਡੀ ਦੇ ਵਿੱਚ?
ਹਾਂ।
ਉਹ ਕਹਿੰਦਾ ਉਹ ਸਸਤਾ ਸੀਗਾ।
ਅੱਛਾ।
HOR SNAA ਵੀ ਮਨਦੀਪ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਆਪਣੇ ਦੱਸੋ ਕੀ ਹਾਲ ਚਾਲ?
ਬਸ ਆਪਣੇ ਵੀ ਬਈ ਬਹੁਤ ਵਧੀਆ, ਠੀਕ ਠਾਕ।
ਕੀ ਗੱਲ ਤੁਸੀਂ ਸੁਣਾ ਰਹੇ ਸੀ ਜਿਹੜੀ ਆਪਾਂ ਸ਼ੇਅਰ ਕਰ ਦਈਏ ਕੈਮਰੇ ਅੱਗੇ ਵੀ, ਜਿਹੜੀ ਗੱਲ ਤੁਸੀਂ ਪਹਿਲੀ ਵਾਰੀ ਜਦੋਂ ਆਏ, ਪਹਿਲੀ ਵਾਰੀ ਆਏ ਕਿ ਜਦੋਂ ਤੁਸੀਂ ਆਏ ਸੀ, ਕਦੋਂ ਆਏ ਸੀ ਤੁਸੀਂ?
ਇੱਕ ਹਿਸਾਬ ਦਾ ਮੇਰੀ ਜ਼ਿੰਦਗੀ ਦਾ ਪਹਿਲੀ ਵਾਰੀ ਸੀ ਉਹ ਸਾਰੇ ਕਿਤੇ, ਕਿਉਂਕਿ ਸਾਰਾ ਕੁਝ ਸਟੱਡੀ ਆਪਾਂ ਕਿਹੜਾ ਕੋਈ ਬਾਹਰ ਕੀਤੀ ਸੀ ਸਟੱਡੀ ਹੈ ਨਾ, ਚੰਡੀਗੜ੍ਹ ਵਗੈਰਾ ਕਿਤੇ ਵੀ ਨਹੀਂ ਗਏ ਸੀਗੇ।
ਅੱਛਾ। ਹਾਂ ਹਾਂ। ਹਾਂ ਹਾਂ।
ਤੇ ਜਦੋਂ ਮੇਰਾ ਵੀਜ਼ਾ ਆਇਆ
ਹੂੰ।
ਉਦੋਂ YouTube ਵੀ ਨਹੀਂ ਹੁੰਦੀ ਸੀ, ਕੁਛ ਨਹੀਂ ਪਤਾ ਹੁੰਦਾ ਸੀ, ਬੰਦਾ ਸਰਚ ਸੁਰਚ ਮਾਰ ਲੇ ਹੈ ਨਾ ਵੀ ਕੀ ਹਿਸਾਬ ਕਿਤਾਬ ਹੁੰਦਾ ਏਅਰ ਏਅਰਪੋਰਟ 'ਤੇ।
ਅੱਛਾ। ਵੀ ਹਾਂ ਵੀ ਕਿਵੇਂ। ਹਾਂ ਨਹੀਂ ਹੁਣ ਤਾਂ YouTube ਤੇ ਬੜੇ ਕਿੱਸੇ ਕੁੱਸੇ ਪੈਣ ਲੱਗ ਗਏ ਆ ਸਾਰੇ ਹਨਾ।
ਹਾਂ ਵੀ ਚੱਲ ਬੰਦਾ ਐਂ ਹੁੰਦਾ। ਤੇ ਮਨਦੀਪ ਵੀ ਜਦੋਂ ਨਾ ਘੱਟੋ ਘੱਟ ਅੱਠ ਨੌ ਜਾਣੇ ਸੀ ਜਿਹੜੇ ਮੈਨੂੰ ਛੱਡਣ ਆਏ ਸੀ, ਸਾਰਿਆਂ ਨਾਲ ਹੀ ਆਏ ਹੁੰਦੇ ਆਲਮੋਸਟ ਤਾਂ।
ਹੂੰ। ਅੱਛਾ। <laughs> ਹਾਂ।
ਤੇ ਉਹ ਅੱਠ ਨੌ ਜਾਣੇ ਤੇ ਮੈਂ ਮਗਰ ਬੈਠਾ ਡਿੱਗੀ 'ਚ, ਤੇ ਜਿਹੜੇ ਨਾਲ ਨੂੰ ਛੱਡਣ ਆਏ ਸੀ ਉਹ ਮੂਹਰੇ ਫੱਬ ਕੇ ਬੈਠੇ ਸੀ, ਖੁੱਲ੍ਹੇ ਖੁੱਲ੍ਹੇ ਬੈਠੇ।
ਅੱਛਾ। ਖੁੱਲੇ ਖੁੱਲੇ ਹੈ। ਹੂੰ।
ਤੇ ਚਲੋ ਇਹ ਤਾਂ ਹਨਾ ਆਪਣੇ ਰਿਸ਼ਤੇਦਾਰ, ਆਪਣਾ ਪਿਆਰ ਮੁਹੱਬਤ ਆ ਹਨਾ, ਆਪਾਂ ਨੂੰ ਲੋਕ ਛੱਡ ਕੇ ਆਉਂਦੇ ਹਨਾ।
ਹੂੰ ਹੂੰ।
ਪਰ ਮਨਦੀਪ ਵੀ ਜਦੋਂ ਮੈਂ ਏਅਰਪੋਰਟ ਦੇ ਵਿੱਚ ਨਾ ਐਂਟਰ ਹੋਇਆ ਨਾ,
ਹੂੰ।
ਹੈ ਤਾਂ ਥੋੜ੍ਹੀ ਜਿਹੀ ਫਨੀ ਜਿਹੀ ਗੱਲ ਵੀ ਮੈਂ ਯਾਰ ਬੱਸ ਵਾਲਾ ਹਿਸਾਬ ਕਿਤਾਬ ਹੀ ਲਾ ਗਿਆ ਸੀ, ਤੈਨੂੰ ਮੈਂ ਸਹੀ ਦੱਸਾਂ।
ਅੱਛਾ।
ਜਦੋਂ ਮੈਂ ਐਂਟਰ ਹੋਇਆ ਉਦੋਂ ਨਾ ਦਿੱਲੀ ਏਅਰਪੋਰਟ ਨਾ ਐਵੇਂ ਨਹੀਂ ਹੁੰਦਾ ਸੀਗਾ ਜਿਵੇਂ ਹੁਣ ਆ, ਉਦੋਂ ਥੋੜ੍ਹਾ ਜਿਹਾ ਡਿਫਰੈਂਟ ਸੀਗਾ, ਮੈਨੂੰ ਲੱਗਦਾ ਉਦੋਂ ਬਣ ਰਿਹਾ ਸੀਗਾ ਇਹ।
ਹੂੰ ਹੂੰ ਹੂੰ। ਅੱਛਾ।
ਤੇ ਜਦੋਂ ਉਹਨਾਂ ਨੇ ਨਾ ਬਈ ਹੁਣ ਮੈਨੂੰ ਤਾਂ ਐਵੇਂ ਨਹੀਂ ਪਤਾ ਸੀ ਵੀ ਬੈਗ ਵੀ ਜਮ੍ਹਾਂ ਕਰਾਈ ਦੇ ਆ।
ਆਹੋ, ਤੁਹਾਨੂੰ ਲੱਗਿਆ ਬੈਗ ਵੀ ਵਿੱਚ ਹੀ ਕੈਬਨ ਦੇ ਫਿੱਟ ਕਰ ਦਾਂਗੇ।
ਤੇ ਯਾਰ ਹੁਣੀ ਬੈਗ ਨੂੰ ਫੜਿਆ ਤੇ ਯਾਰ ਹੁਣੀ ਇਮੀਗ੍ਰੇਸ਼ਨ ਨੂੰ ਚੱਲ ਪਏ।
ਅੱਛਾ।
ਉੱਥੋਂ ਬੰਦੇ ਭੱਜੇ ਆਏ ਭਰਾਵਾ, ਕਹਿੰਦੇ ਕਿੱਧਰ?
ਹਾਂ। ਅੱਛਾ।
ਮੈਂ ਕਿਹਾ ਜੀ ਚੱਲੇ। ਕਹਿੰਦੇ ਇੱਥੇ ਨਾ ਉੱਥੇ ਪਹਿਲਾਂ ਬੈਗ ਜਮ੍ਹਾਂ ਕਰਾ ਕੇ ਆਓ, ਇਹ ਨਹੀਂ ਤੂੰ ਵੱਡਾ ਲੰਘਾ ਸਕਦਾ ਵੀ ਇਮੀਗ੍ਰੇਸ਼ਨ ਨਾਲ ਨਾਲ ਨਹੀਂ ਲੈ ਕੇ ਜਾ ਸਕਦਾ।
ਹੂੰ। ਅੱਛਾ, ਇਮੀਗ੍ਰੇਸ਼ਨ, ਹਾਂ ਹਾਂ ਹਾਂ। ਪਹਿਲੀ ਵਾਰੀ ਫਿਰ ਪਤਾ ਨਹੀਂ ਲੱਗਿਆ।
ਪਹਿਲੇ ਵਾਰੀ ਪਤਾ ਨਹੀਂ ਲੱਗਿਆ ਤੇ ਯਾਰ ਹੁਣੀ ਬੈਗ ਲੈ ਕੇ ਸਿੱਧੇ ਹੀ ਜਾ ਰਹੇ ਆ।
ਹੂੰ। <laughs> ਸਾਰਿਆਂ ਨੂੰ ਚੀਰਦੇ ਹੋਏ ਅੱਗੇ ਪਹੁੰਚ ਗਏ।
ਉਹ ਭਰਾਵਾ ਨਾ ਦੇਖ ਵੀ ਨਹੀਂ ਰਿਹਾ ਮੈਂ ਕਿਸੇ ਨੂੰ ਵੀ ਯਾਰ ਇਹ ਬੈਗ ਬੂਗ ਕਿਵੇਂ ਜਾਂ ਨਾ ਜੀ, ਐ ਮੇਰੇ ਬੈਗ ਉਹ ਤੇ ਮੈਂ ਖਿੱਚੀ ਤੁਰਿਆ ਜਾਵਾਂ।
ਨਾ ਨਾ, ਕੁਛ ਵੀ ਨਹੀਂ। ਹਾਂ। ਦੂਜਿਆਂ ਨੂੰ ਦਿਖਾਉਂਦਾ ਜਾਵੇ ਵੀ ਮੈਂ ਵੱਡਾ ਲੈ ਕੇ ਚੱਲਿਆ।
ਤੇ ਨਾ ਮਨਦੀਪ ਫੇਰ ਮਿਲ ਗਿਆ ਭਰਾਵਾ, ਬੈਗ ਜਮ੍ਹਾਂ ਕਰਾਇਆ ਤੇ ਬੋਰਡਿੰਗ ਪਾਸ ਮਿਲ ਗਿਆ।
ਹੂੰ। ਹੂੰ।
ਜਦੋਂ ਬੋਰਡਿੰਗ ਪਾਸ ਮਿਲਿਆ ਉਹਦੇ ਉੱਤੇ ਨੰਬਰ ਨੰਬਰ ਲਿਖੇ ਹੁੰਦੇ ਆ ਨਾ, ਸੀਟ ਨੰਬਰ ਆਹ ਨੰਬਰ, ਤੇ ਮੈਂ ਆਪਦੀ ਮਰਜ਼ੀ ਨਾਲ ਹੀ ਬਹਿ ਗਿਆ ਜਾ ਕੇ, ਦਿਲ ਕਿੱਥੇ ਜੀ ਕੀਤਾ ਬਹਿ ਗਿਆ ਜਾ ਕੇ।
ਹੂੰ। ਜਿੱਥੇ ਵੀ ਜਾ ਗਏ। ਅੱਛਾ।
ਜਿਹੜੀ ਵੀ ਸੀਟ ਤੇ ਬੈਠਾ ਉੱਥੋਂ ਆ ਕੇ ਠਾ ਦੇ ਹਰ ਕੋਈ।
<laughs> ਕਹਿੰਦਾ ਮੈਨੂੰ ਸਮਝ ਨਾ ਲੱਗੇ ਮੈਂ ਜਾਵਾਂ ਕਿੱਥੇ।
ਤੇ ਯਾਰ ਮੈਂ ਕਿਹਾ ਯਾਰ ਇਹ ਵੀ ਜਿੱਥੇ ਮਰਜ਼ੀ, ਹੁਣ ਨਹੀਂ ਪਤਾ ਸੀ, ਹੁਣ ਫਿਰ ਬੰਦਾ ਕਰੇ ਕੀ ਹਨਾ, ਵੀ ਜਦੋਂ ਜਦੋਂ ਆਪਾਂ ਬਾਹਰ ਨਾ ਨਿਕਲੇ ਹੋਈਏ ਹਨਾ, ਇਹਨਾਂ ਇਹ ਹੈ ਤਾਂ ਮਤਲਬ ਵੀ ਜ਼ਿੰਦਗੀ ਦੇ ਕਿੱਸੇ ਨੇ ਆਪਦੀ ਦੇ ਸਾਰੀ ਉਮਰ ਯਾਦ ਰਹਿੰਦੇ ਨੇ ਹਨਾ।
ਆਹੋ। ਹਾਂ ਹਾਂ। ਹੂੰ। ਹਾਂ ਹਾਂ ਹਾਂ।
ਵੀ ਬੋਰਡਿੰਗ ਪਾਸ ਤੇ ਪੜ੍ਹ ਵੀ ਲਈ ਪਰ ਨਹੀਂ ਧਿਆਨ ਸੀਗਾ ਵੀ ਮਤਲਬ ਵੀ ਬੰਦੇ ਦੇ ਪ੍ਰੈਸ਼ਰ ਹੀ ਇੰਨਾ ਕੁ ਹੋ ਜਾਂਦਾ ਹਨਾ।
ਨਹੀਂ ਧਿਆਨ ਰਹਿੰਦਾ, ਹਾਂ। ਹਾਂ ਹਾਂ, ਪਹਿਲੀ ਵਾਰੀ ਆਉਣਾ ਹੁੰਦਾ ਜਦੋਂ।
ਦੋ ਤਿੰਨ ਵਾਰੀ ਠਾਇਆ ਮੈਨੂੰ ਇੱਕ ਨੇ, ਉਹਨੇ ਠਾ ਤਾ, ਇੱਕ ਵਾਰੀ ਉਹਨੇ ਠਾ ਤਾ, ਮੈਂ ਕਿਹਾ ਵੀ ਕੰਮ ਤਾਂ ਹੈਗਾ ਖਰਾਬ।
ਅੱਛਾ।
ਤੇ ਮੈਂ ਤਾਂ ਭਰਾਵਾ ਜਿਹੜੀ ਸੀਟ ਤੇ ਬੈਠਾ ਕਰ ਉੱਤੇ ਕੈ ਬੰਦੇ ਆਪਦਾ ਬੈਗ ਟਕਾ ਕੇ ਠੋਕ ਦਿਆ ਕਰਾਂ ਵਿੱਚ ਉੱਪਰ, ਉੱਥੋਂ ਫੇਰ ਕੱਢਣਾ ਪਿਆ ਕਰੇ। ਫਿਰ ਮੈਨੂੰ ਇੱਕ ਮੁੰਡਾ ਕਹਿੰਦਾ ਵੀਰੇ ਮੈਂ ਤੈਨੂੰ ਦੋ ਵਾਰੀ ਵੇਖ ਲਿਆ, ਕਦੇ ਤੂੰ ਕਿਹੜੀ ਸੀਟ ਤੇ ਆ ਤੇ ਕਦੇ ਤੂੰ ਕਿਹੜੀ ਸੀਟ ਤੇ ਆ।
ਹਾਂ। ਹਾਂ।
ਤੇ ਕਹਿੰਦਾ ਵੀਰੇ ਆਪਦੀ ਸੀਟ ਤੇ ਜਾ, ਤੇਰੀ ਬੋਰਡਿੰਗ ਪਾਸ ਹੈ ਨਾ, ਤੇਰੀ ਸੀਟ ਲੱਗੀ ਹੋਈ ਆ, ਉੱਤੇ ਜਾ ਕੇ ਬੈਠ।
ਕਹਿੰਦਾ ਆਪਦਾ ਬ- ਹਾਂ। ਉੱਥੇ ਜਾ ਕੇ ਬੈਠਾ, ਹਾਂ। ਫਿਰ ਪਤਾ ਲੱਗਿਆ ਹੈ ਵੀ।
ਤੇ ਫਿਰ ਮਨਦੀਪ ਵੀ ਮੈਂ ਉੱਥੇ ਆ ਕੇ ਬੈਠਾ ਜਾ ਕੇ, ਤੇ ਪਹਿਲੀ ਵਾਰੀ ਜਦੋਂ ਮਨਦੀਪ ਜਦੋਂ ਜਹਾਜ਼ ਤਾਂਹ ਨੂੰ ਉੱਡਿਆ ਨਾ,
ਹੂੰ।
ਤੇ ਭਰਾਵਾ ਘਬਰਾਹਟ ਪੈ ਗਈ ਹਨਾ, ਵੀ ਐ ਇੰਨੀ ਉਚਾਈ ਤੇ ਤਾਂਹ ਨੂੰ ਜਾ ਰਿਹਾ ਹੈਗਾ, ਵੀ ਇੱਕੋ ਦਮ ਐ ਜੇ ਲੱਗੇ ਵੀ ਹਨਾ ਯਾਰ ਕਿਵੇਂ ਦੀ ਹਨਾ, ਵੀ ਹੋਰ ਹੀ ਤਰ੍ਹਾਂ ਖਿੱਚ ਪੈ ਰਹੀ ਸੀਗੀ, ਵੀ ਘਬਰਾਹਟ ਜੀ ਹੋ ਰਹੀ ਸੀ ਬੰਦੇ ਨੂੰ।
ਹਾਂ। ਕੇਰਾਂ ਹੋ ਜਾਂਦਾ, ਹਾਂ। ਹੂੰ। ਹੂੰ।
ਵੀ ਸਿੱਧੀਆਂ ਗੱਲਾਂ ਨੇ ਇਹ, ਵੀ ਇਹਨਾਂ ਵਿੱਚ ਕੋਈ ਲੁਕਾ ਨਹੀਂ ਹੈਗਾ ਵੀ ਜੋ ਕਿੱਸੇ ਆਪਣੇ ਨਾਲ ਹੋਏ ਹਨਾ।
ਹਾਂ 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 ਹਾਂ। ਜੋ ਕਿੱਸੇ ਹੈਗੇ, ਹਾਂ ਹਾਂ ਹਾਂ।
ਇਹ ਅੱਗੇ ਵੀ ਮੈਂ ਆਪਦੇ ਯਾਰਾਂ ਬੇਲੀਆਂ ਨਾਲ ਸ਼ੇਅਰ ਕੀਤੇ ਹੋਏ ਆ ਵੀ ਹਾਂ ਵੀ ਮੇਰੇ ਨਾਲ ਐ ਹੋਇਆ ਸੀ, ਮੈਂ ਐਵੇਂ ਸੀ, ਕਿਉਂਕਿ ਮੇਰੀ ਜ਼ਿੰਦਗੀ ਦੇ ਪਲ ਸੀਗੇ ਹਨਾ, ਵੀ ਜਦੋਂ ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਨਾ ਹੋਵੇ।
ਹੂੰ। ਨਾ ਇਸ ਵਾਕਿਆ। ਹੂੰ।
ਤੇ ਉਹੀ ਗੱਲ ਇੱਕ ਸਾ ਐਂ ਹੀ ਮੁੜ ਕੇ ਫਿਰ ਸਾਰੇ ਰਾਹ ਮਤਲਬ ਵੀ ਮੁੜ ਕੇ ਇੱਕ ਕਿੱਸਾ ਨਹੀਂ ਨਾ ਹੋਇਆ ਜਹਾਜ਼ ਦੇ ਵਿੱਚ, ਉਹ ਨਿਬੜਿਆ।
ਹੂੰ।
ਉਹ ਮੁੜ ਕੇ ਨਾ ਰਿਮੋਟ ਹੁੰਦੇ ਨਾ ਜਿਹੜੇ ਟੀ ਵੀ ਵਾਲੇ ਰਿਮੋਟ ਹੁੰਦੇ ਸੀਗੇ ਉਦੋਂ, ਉਹ ਸਾਈਡ 'ਤੇ ਲੱਗੇ ਹੁੰਦੇ ਸੀ ਨਾ ਜਿਹੜੇ ਆਪਾਂ ਜਿੱਥੇ ਆਪਾਂ ਬੈਠੇ ਹਾਂ ਸੀਟ 'ਤੇ, ਸਾਈਡ 'ਤੇ ਹੁੰਦਾ ਸੀਗਾ ਉਹ।
ਹਾਂ ਹਾਂ। ਹਾਂ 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 ਹਾਂ। ਸਾਈਡ ਤੇ ਲੱਗੇ ਹੁੰਦੇ, ਹਾਂ।
ਤਾਂ ਭਰਾਵਾ ਮੈਂ ਕ- ਉਹਨੂੰ ਕੱਢ ਤਾਂ ਲਿਆ, ਉਹ ਉਹ ਹੁਣ ਵਿੱਚ ਨਾ ਪਵੇ।
ਹੂੰ। ਵਿੱਚ ਨਾ ਪਵੇ।
ਤੇ ਮੈਂ ਭਰਾਵਾ ਮੈਂ ਕੱਢੀ ਗਿਆ ਕੱਢੀ, ਐਡਾ ਲੰਮਾ ਉਹਦਾ ਮਤਲਬ ਕੱਢ ਲਿਆ ਉਹ, ਨਾਲ ਮੇਰੇ ਗੋਰੀ ਬੈਠੀ।
ਹੂੰ। ਨਿਕਲਿਆ ਹਾਂ। ਅੱਛਾ।
ਉੱਡੇ ਸੀ ਅਸੀਂ ਥਾਈ ਥਾਈ ਦਾ ਜਹਾਜ਼ ਸੀਗਾ, ਥਾਈਲੈਂਡ ਤੋਂ ਸਿਡਨੀ ਸੀਗਾ ਤੇ ਸਿਡਨੀ ਤੋਂ ਫਿਰ ਬ੍ਰਿਸਬੇਨ ਆਉਣਾ ਸੀ।
ਹੂੰ। ਬ੍ਰਿਸਬੇਨ ਆਇਆ ਸੀ, ਅੱਛਾ।
ਤੇ ਨਾ ਉਹ ਉਹ ਗੋਰੀ ਵਿਚਾਰੀ ਵੇਖੀ ਗਈ ਵੇਖੀ ਗਈ, ਗੋਰੀ ਕਹਿੰਦੀ ਵੀ ਇਹ ਤੋਂ ਨਹੀਂ ਸੂਤ ਆ ਰਿਹਾ ਕੰਮ।
ਇਹ ਤਾਂ ਨਹੀਂ ਕੰਮ ਵੀਰ ਗਿਆ।
ਗੋਰੀ ਮੈਨੂੰ ਕਹਿੰਦੀ ਵੇਟ।
ਹੂੰ ਹੂੰ।
ਮੈਂ ਕਿਹਾ ਭਰਾਵਾ ਬੜੇ ਪੰਗੇ ਲਏ, ਉਹ ਮੈਥੋਂ ਨਹੀਂ ਉਹ ਐਂਟਰ ਨਹੀਂ ਹੋਇਆ ਦੁਬਾਰਾ ਵਿੱਚ।
ਅੱਛਾ।
ਫਿਰ ਉਹਨੂੰ ਗੋਰੀ ਨੇ ਨਾ ਮੈਨੂੰ ਸ਼ੋਅ ਕੀਤਾ ਵੀ ਕਹਿੰਦੀ ਇਹਨੂੰ ਐ ਅੱਗੇ ਖਿੱਚ, ਫਿਰ ਆਪਣੇ ਆਪ ਪਿੱਛੇ ਚਲਾ ਜਾਊਗਾ।
ਹੂੰ ਹੂੰ। ਅੱਛਾ, ਫਿਰ ਹਿਸਾਬ ਆਇਆ।
ਫਿਰ ਮੈਨੂੰ ਉਹ ਚੀਜ਼ ਦਾ ਜਾ ਕੇ ਹਿਸਾਬ ਆਇਆ।
ਓ ਹੋ ਹੋ ਹੋ। ਹੂੰ ਹੂੰ ਹੂੰ।
ਐਵੇਂ ਵੀ ਮਤਲਬ ਵੀ ਜ਼ਿੰਦਗੀ ਦੇ ਪਲ ਆ ਵੀ ਬੰਦਾ ਕਿਵੇਂ ਪਹੁੰਚਿਆ ਹੁੰਦਾ ਨਾ, ਕਿਵੇਂ ਕਿਵੇਂ ਹੁੰਦਾ ਸਾਰਾ ਕੁਛ।
ਕਿਵੇਂ ਪਹੁੰਚਿਆ, ਕਿਵੇਂ ਚੀਜ਼ਾਂ ਹੋਈਆਂ ਉਹਦੇ।
ਵੀ ਹਜੇ ਵੀ ਉਹ ਗੱਲਾਂ ਸੋਚ ਕੇ ਕਈ ਵਾਰੀ ਸੋਚਿਆ ਵੀ ਕਿੰਨੇ ਮਤਲਬ ਵੀ ਪਲ ਸੀਗੇ ਜ਼ਿੰਦਗੀ ਦੇ ਜਿਹੜੇ ਸਾਰੀ ਉਮਰ ਨਾਲ ਰਹਿਣਗੇ ਹਨਾ।
ਹਾਂ ਹਾਂ ਹਾਂ।
ਫਸਟ ਟਾਈਮ ਜਹਾਜ਼ ਦੇ ਵਿੱਚ ਸੀਗੇ ਹਨਾ।
ਹੂੰ ਹੂੰ
ਕੋਈ ਆਪਦੇ ਆਪ ਨੂੰ ਕੋਈ ਕਹਿੰਦਾ ਵੀ ਹਾਂ ਵੀ ਮੈਨੂੰ ਤਾਂ ਸਾਰਾ ਕੁਛ ਪਤਾ, ਮੈਂ ਤਾਂ ਬਈ ਬਹੁਤ ਵਧੀਆ ਗਾ, ਮੈਨੂੰ ਤਾਂ ਸਾਰੀ ਨੌਲੇਜ ਆ ਨਾ ਕਈ ਵਾਰੀ।
ਹੂੰ। ਨਹੀਂ ਨਹੀਂ ਹਾਂ। ਨਹੀਂ ਨਹੀਂ ਹਾਂ।
ਪਰ ਇਹ ਮਤਲਬ ਵੀ ਸਾਰਾ ਕੁਛ ਪਤਾ ਸੀਗਾ ਆਪਾਂ ਨੂੰ ਵੀ ਆਪਾਂ ਵੀ ਜਿੱਦਾਂ ਅੱਜ ਕੱਲ੍ਹ ਦੇ ਜ਼ਮਾਨੇ ਤਾਂ ਬੰਦਾ ਪਹਿਲਾਂ ਹੀ ਕਹਿ ਦਿੰਦਾ ਹਨਾ ਵੀ ਤੁਸੀਂ ਐਂ ਕਰ ਲਿਓ, ਤੁਸੀਂ ਐਂ ਕਰ ਲਿਓ ਤੁਸੀਂ।
ਹੂੰ। ਹਾਂ ਹਾਂ, ਐਂ ਕਰ ਲਿਓ, ਉਹ ਕਰ ਲਿਓ, ਸਾਰਾ ਕੁਛ ਪਿਆ ਵੀ ਆ ਉੱਤੇ YouTube ਤੇ ਵੇਖ ਲੈਂਦੇ।
ਸਾਡੇ ਰਿਸ਼ਤੇਦਾਰੀ 'ਚੋਂ ਤਾਂ ਮੈਨੂੰ ਲੱਗਦਾ ਮੈਂ ਹੀ ਸੀ ਪਹਿਲਾਂ ਬਾਹਰ ਆਉਣ ਵਾਲਾ।
ਹੂੰ, ਫਿਰ ਪਤਾ ਨਹੀਂ ਨਾ ਹੁੰਦਾ ਪਹਿਲੇ ਵਾਰੀ।
ਦੂਰ ਦੂਰ ਤੱਕ ਕੋਈ ਹੋਊਗਾ ਪਰ ਉਹਨਾਂ ਨਾਲ ਕੋਈ ਹੈ ਨਹੀਂ ਸੀ ਇੰਨੀ ਆਪਣੀ ਜਾਣ ਪਛਾਣ।
ਹੂੰ ਹੂੰ।
ਅਤੇ ਬਸ ਆਹੀ ਸੀਗੇ। ਅਤੇ ਤੇ ਹੋਰ ਸੁਣਾ ਮਨਦੀਪ, ਫਿਰ ਤੇਰੇ ਵੀ ਕੋਈ ਕਿੱਸੇ ਤਾਂ ਹੋਣਗੇ ਜ਼ਿੰਦਗੀ ਦੇ ਹਨਾ, ਵੀ ਜਿਹਨਾਂ ਤੂੰ ਐਮਬੈਰਸ ਨਾ ਫੀਲ ਕਰਦਾ ਹੋਵੇਂ ਵੀ ਹਾਂ ਯਾਰ ਵੀ ਮੇਰੀ ਜ਼ਿੰਦਗੀ ਦੇ ਪਲ ਸੀਗੇ ਇਹ।
ਐਮਬੈਰਸ ਅੰਬੂਰਸ ਤਾਂ ਛੱਡੋ ਵੀਰੇ, ਮੈਨੂੰ ਹਾਸਾ ਬਾਹਲਾ ਆਉਂਦਾ ਕਈ ਵਾਰੀ। ਮੈਂ ਨਾਂ ਤਾਂ ਨਹੀਂ ਲਊਂਗਾ ਇੱਥੇ, ਚੱਲ ਵੀ ਹਨਾ ਵੀ <laughs> ਵੀ ਚੱਲ ਵੀ ਉਸ ਟਾਈਮ ਤੇ ਜਿਹੜਾ ਹਨਾ ਨਵਾਂ ਨਵਾਂ ਕੋਈ ਵੀ ਕੰਮ ਸ਼ੁਰੂ ਕਰਦੇ, ਕੋਈ ਵੀ ਚੀਜ਼ਾਂ ਆਉਂਦੀਆਂ, ਨਹੀਂ ਪਤਾ ਲੱਗਦਾ ਗਾ ਚੀਜ਼ਾਂ ਦਾ, ਨਹੀਂ ਪਤਾ ਲੱਗਦਾ।
ਤੇ ਫਿਰ ਆਪਾਂ ਇਕੱਠੇ ਹੀ ਹੱਸ ਲੈਂਦੇ ਹਾਂ। ਹਾਂ, ਨਹੀਂ ਪਤਾ ਲੱਗਦਾ ਵੀ ਇਹ 'ਚ ਕੋਈ ਸ਼ੱਕ ਨਹੀਂ।
ਹੂੰ, ਇੱਥੇ ਮੈਂ ਆਇਆ ਵੀ ਤੇ ਮੈਂ ਮੈਨੂੰ ਹੋ ਗਿਆ ਟਾਈਮ ਲੱਗੇ ਨੂੰ ਡੋਮੀਨੋਜ਼ 'ਤੇ, ਕਾਫੀ ਟਾਈਮ ਹੋ ਗਿਆ ਸੀਗਾ। ਤੇ ਮੇਰਾ ਦੋਸਤ, ਮੇਰਾ ਹੁਣ ਵੀ ਵਧੀਆ ਦੋਸਤ ਹੈਗਾ ਉਹ, ਤੇ ਦੋਸਤ ਆਇਆ ਵੀ ਉਹ ਨਵਾਂ ਨਵਾਂ ਲੱਗਿਆ ਸੀਗਾ।
ਹੂੰ।
ਮੈਨੂੰ ਮੇਰਾ ਮੈਨੇਜਰ ਕਹਿੰਦਾ ਵੀ ਚੱਲ ਇਹਦੀ ਤੂੰ ਟ੍ਰੇਨਿੰਗ ਕਰਾ ਹਨਾ।
ਠੀਕ ਹੈ।
ਤੇ ਮੈਂ ਕਿਹਾ ਵੀ ਚੱਲ ਆ ਜਾ। ਮੈਂ ਪਹਿਲੀ ਵਾਰੀ ਪੀਜ਼ਾ ਬੈਗ 'ਚ ਪਾਏ, ਮੈਂ ਕਿਹਾ ਆ ਬੈਠ ਮੇਰੇ ਨਾਲ ਗੱਡੀ 'ਚ, ਮੈਂ ਤੈਨੂੰ ਲੈ ਕੇ ਚੱਲਦਾ ਵੀ ਕਿਵੇਂ ਪੀਜ਼ੇ ਫੜਾਉਣੇ ਆ ਆਪਾਂ ਉੱਥੇ ਜਾ ਕੇ, ਵੀ ਕਿਵੇਂ ਪੈਸੇ ਲੈਣੇ, ਕਿਵੇਂ ਪੀਜ਼ੇ ਫੜਾਉਣੇ ਆ ਤੇ ਕੀ ਕਹਿਣਾ ਗਾ। ਤੇ ਮੈਂ ਗੱਡੀ ਲਾਈ ਜਾ ਕੇ ਬਾਹਰ, ਤੇ ਮੈਂ ਕਿਹਾ ਚੱਲ ਵੀ, ਮੈਂ ਕਿਹਾ ਮੈਂ ਇੱਕ ਵਾਰੀ ਐਂ ਕਹਿ ਦੂੰਗਾ ਵੀ ਟ੍ਰੇਨਿੰਗ 'ਤੇ ਆ ਇਹ ਮੁੰਡਾ, ਤੇ ਵੀ ਫਿਰ ਮੈਂ ਉਹਨੂੰ ਸਮਝਾ ਦੂੰਗਾ, ਫਿਰ ਨਾਲੇ ਤੈਨੂੰ ਪਤਾ ਲੱਗ ਜੂ ਕੀ ਕੁਛ ਕਰਨਾ ਹੈਗਾ।
ਹੂੰ। ਹੂੰ।
ਤੇ ਮੈਂ ਉਹਨੂੰ ਇੰਨੀ ਇੰਨੀ ਗੱਲ ਤਾਂ ਕਹਿਣੀ ਸੀਗੀ ਵੀ ਟ੍ਰੇਨਿੰਗ 'ਤੇ, ਉਹਨੇ ਉਹਨੂੰ ਬੈਗ ਫੜਾਤਾ ਤੇ ਮੁੜਿਆ। ਓਹੋ ਬੁਰੇ ਹਾਲ, ਉਹ ਬੈਗ ਉਹਦੇ ਕੋਲ ਹੀ।
ਓਹੋ।
ਮੈਂ ਮੁੜ ਕੇ ਜਾ ਕੇ ਬੈਗ ਲੈ ਕੇ ਆਇਆ ਤੇ ਨਾ ਉਹ ਤੋਂ ਪੈਸੇ ਲਏ, ਤੇ ਬੁਰੇ ਹਾਲ ਵੀ ਮਸਾਂ ਸੈੱਟ ਕੀਤਾ ਮੈਂ ਕੰਮ ਜਾ ਕੇ, ਮੁੜ ਕੇ ਸੌਰੀ ਸੂਰੀ ਕਹਿ ਕੇ ਆਇਆ ਕਸਟਮਰ ਨੂੰ। ਉਹ ਆਪਦਾ ਬੈਗ ਨਾਲ ਹੀ ਉਲਝੀ ਜਾਵੇ ਕਸਟਮਰ। ਤੇ ਇੱਕ ਹੋਰ ਮੁੰਡਾ ਆਇਆ ਵੀ, ਉਹ ਵੀ ਮੇਰਾ ਆੜੀ ਹੈਗਾ, ਤੇ ਨਵੇਂ ਨਵੇਂ ਨਹੀਂ ਪਤਾ ਹੁੰਦਾ ਗਾ ਚੀਜ਼ਾਂ ਦਾ।
ਓਹੋ। ਨਹੀਂ ਪਤਾ ਹੁੰਦਾ ਵੀ ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂ, ਜਦੋਂ ਨਵੇਂ ਨਵੇਂ ਆਉਣੇ ਆਪਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਤੇਲ ਕਿਵੇਂ ਪਵਾਈਦਾ ਗਾ, ਹੈ ਨਾ, ਤੇਲ ਕਿਹੜਾ ਪਵਾਈਦਾ ਗਾ।
ਹਾਂ ਨਹੀਂ ਤੇੜਾ ਤੇੜਾ ਪਵਾਈ ਦਾ।
ਤੇ ਉਹ ਮੁੰਡੇ ਕੋਲ ਗੱਡੀ ਵੀ ਨਾ ਵੀ, ਤੇ ਉਹ ਮੁੰਡਾ ਵੀ ਲੈ ਗਿਆ, ਮੇਰੀ ਗੱਡੀ ਲੈ ਗਿਆ, ਹੈ ਨਾ, ਤੇ ਡਿਲੀਵਰੀ ਕਰਨ ਗਿਆ, ਪਹਿਲੀ ਡਿਲੀਵਰੀ ਕਰਨ ਗਿਆ ਉਹ।
ਹਾਂ।
ਤੇ ਕੀ ਹੋਇਆ, ਉਹਨੂੰ ਪਹਿਲੇ ਨੰਬਰ 'ਤੇ ਤਾਂ ਉਹਨੂੰ ਉਹਦੇ ਕੋ ਉਹਦੇ ਕੋ ਉਹਨੇ ਕਦੇ ਮੈਨੂਅਲ ਗੱਡੀ ਨਹੀਂ ਚਲਾਈ ਸੀਗੀ, ਗੁੱਥੋ ਗੁੱਥੀ ਹੁੰਦਾ ਉਹ ਮੈਨੂਅਲ ਗੱਡੀ ਲੈ ਕੇ ਗਿਆ, ਹੈ ਨਾ, ਉਹਦੇ ਨਾਲ ਕਸਟਮਰ ਦੇ ਘਰੇ।
ਹੂੰ। ਹਾਂ।
ਉਹਨੂੰ ਕਸਟਮਰ ਹੀ ਨਾ ਮਿਲਿਆ, ਘਰ ਹੀ ਨਾ ਮਿਲਿਆ, ਗਲੀ 'ਚ ਗੇੜੇ ਗੂੜੇ ਖਾ ਕੇ ਤੇ ਮੁੜਿਆ ਆਇਆ, ਹੈ ਨਾ।
ਹਾਂ।
ਤੇ ਬਾਅਦ 'ਚ ਗੱਡੀ ਲਿਆ ਕੇ ਥੱਲੇ ਲਾਤੀ ਤੇ ਵੀਹ ਕੁ ਮਿੰਟ ਅੰਦਰ ਕੰਮ ਕਰਦਾ ਰਿਹਾ। ਤੇ ਮੈਂ ਆਪਦਾ ਪੀਜੇ ਪੂਜੇ ਬਣਾਈ ਜਾਵਾਂ, ਮੈਂ ਪੀਜੇ ਪੂਜੇ ਬਣਾਈ ਜਾਵਾਂ, ਤੇ ਵੀਹ ਕੁ ਮਿੰਟਾਂ ਬਾਅਦ ਆ ਮੈਂ ਪੁੱਛਿਆ ਵੀ, ਮੈਂ ਕਿਹਾ ਵੀ ਹਾਂ ਵੀ ਬੈਗ ਕਿੱਥੇ ਡਿਲੀਵਰੀ ਵਾਲਾ, ਵੀ ਨਾਲੇ ਮੈਂ ਕਿਹਾ ਵੀ ਮਿਲ ਮਿਲ ਗਿਆ ਸੀ ਤੈਨੂੰ, ਤੇਰੀ ਪਹਿਲੀ ਡਿਲੀਵਰੀ ਸੀਗੀ।
<laughs> ਹਾਂ। ਹਾਂ।
ਕਹਿੰਦਾ ਨਹੀਂ ਯਾਰ ਮੈਨੂੰ ਤਾਂ ਮਿਲਿਆ ਨੀ ਗਾ। ਮੈਂ ਕਿਹਾ ਬੈਗ ਕਿੱਥੇ ਆ? ਕਹਿੰਦਾ ਉਹ ਤਾਂ ਥੱਲੇ ਪਿਆ ਪੀਜੇ। ਮੈਂ ਕਹਿੰਦਾ ਉਹ ਵੀ ਵਿੱਚ ਪਏ ਆ ਪੀਜੇ। ਮੈਂ ਭਰਾ ਪੀਜੇ ਥੱਲੇ ਆ ਤਾਂ।
<laughs> ਓਹੋ।
ਓਹੋ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਨਹੀਂ ਪਤਾ ਹੁੰਦਾ ਕਈ ਵਾਰੀ ਨਵੇਂ ਨਵੇਂ।
ਸਾਡੇ ਨਾਲ ਵੀ ਐਵੇਂ ਇੱਕ ਨਾ, ਜਦੋਂ ਅਸੀਂ ਟੈਕਸੀ ਚਲਾਉਂਦੇ, ਸਾਡੇ ਨਾਲ ਇੱਕ ਮੁੰਡਾ ਸੀ ਤੇ ਮਨਦੀਪ, ਉਹਨੇ ਨਾ ਤੇਲ ਦੇਖਿਆ ਤੇ
ਹੂੰ। ਹੂੰ।
ਟੈਕਸੀ ਦੇ ਵਿੱਚ ਮਤਲਬ ਵੀ ਜਿਹੜਾ ਤੇਲ ਗੱਡੀਆਂ 'ਚ ਪੈਂਦਾ ਹੁੰਦਾ ਸੀ, ਪੈਟਰੋਲ ਹੀ ਪੈਂਦਾ ਸੀ ਜ਼ਿਆਦਾ, ਤੇ ਉਹਨੇ ਚੱਕ ਕੇ ਡੀਜ਼ਲ ਭਰਾ ਤਾ।
ਹਾਂ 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 ਹਾਂ। ਅੱਛਾ।
ਤੇ ਮਾਲਕ ਉਹਨੂੰ ਕਹਿੰਦਾ ਵੀ ਤੂੰ ਡੀਜ਼ਲ ਕਿਉਂ ਭਰਾਇਆ ਵੀ ਗੱਡੀ ਦੇ ਵਿੱਚ?
ਹਾਂ।
ਉਹ ਕਹਿੰਦਾ ਉਹ ਸਸਤਾ ਸੀਗਾ।
ਅੱਛਾ। ਕਹਿੰਦਾ ਮੈਨੂੰ ਨੀ ਪਤਾ, ਹੁਣ ਸਾਂਭੀ ਚੱਲੋ।
ਤੇ ਮਾਲਕ ਕਹਿੰਦਾ ਵੀ ਹੁਣ ਮੈਂ ਤੈਨੂੰ ਕੀ ਕਹਾਂ।
ਆਹੋ, ਕਹਿੰਦਾ ਕਿੰਨੀ ਗੱਡੀ ਚਲਾਤੀ ਉਦੋਂ ਬਾਅਦ ਚ। ਓਹੋ।
ਮਾਲਕ ਕਹਿੰਦਾ ਵੀ ਸ਼ਾਬਾਸ਼ ਕਹਿੰਦਾ ਤੇਰੇ।
ਹੂੰ।
ਆਏ ਜਿਹੀਆਂ ਕਾਫੀ ਕਿੱਸੇ ਹੁੰਦੇ ਆ ਨਾ ਆਪਣੀ ਜ਼ਿੰਦਗੀ ਜੋ ਵਾਪਰੇ ਹੁੰਦੇ ਆ, ਵੀ ਆਪਾਂ ਸਾਰੀ ਆਪਾਂ ਉਹਨਾਂ ਚੀਜ਼ਾਂ ਨੂੰ ਭੁੱਲਦੇ ਨਹੀਂ ਹਨਾ, ਵੀ ਆਹ ਵੀ ਗੱਲਾਂ ਹੋਈਆਂ, ਆਹ ਵੀ ਗੱਲਾਂ ਹੋਈਆਂ।
ਹੂੰ। ਹਾਂ ਹਾਂ। ਵਾਕਈ ਆਹ ਵੀ ਗੱਲਾਂ ਹੁੰਦੀਆਂ, ਹਾਂ ਹਾਂ ਹਾਂ।
ਬੜੇ ਵਧੀਆ ਇਹੋ ਜਿਹੀਆਂ ਗੱਲਾਂ ਮਤਲਬ ਜ਼ਿੰਦਗੀ ਦੇ ਨਾਲ ਚੱਲਦੀਆਂ, ਜਦੋਂ ਆਪਾਂ ਯਾਰਾਂ ਬੇਲੀਆਂ 'ਚ ਬਹਿ ਜਾਈਏ ਕਿਤੇ, ਫਿਰ ਬੰਦਾ ਕਹਿੰਦਾ ਵੀ ਯਾਰ ਕੋਈ ਗੱਲ ਸੁਣਾ, ਫਿਰ ਆਪਾਂ ਕੋਈ ਨਾ ਕੋਈ ਕੋਈ ਜਿਹੜੇ ਉਹਦੇ ਨਾਲ ਕਿੱਸੇ ਵਾਪਰੇ ਆ ਹਨਾ, ਵੀ ਉਹ ਬੰਦਾ ਸੁਣਾ ਦਿੰਦਾ ਤੇ ਉਹ ਫਿਰ ਬੰਦੇ ਨੂੰ ਐਂ ਹੁੰਦਾ ਵੀ ਹਾਂ ਯਾਰ ਵੀ ਜਿ ਵੀ ਐ ਐਵੇਂ ਐਵੇਂ ਦੇ ਲੋਕ ਵੀ ਆਪਾਂ ਹੈਗੇ ਆ ਨਾ ਸਾਰੇ ਪਾਸੇ।
ਹਾਂ ਹਾਂ। ਹਾਂ। ਹਾਂ, ਉਹ ਕਰਦੇ ਰਹਿੰਦੇ ਹਾਂ। ਹਾਂ। ਮ-
ਹੋਰ ਵੀ ਬੜੇ ਜ਼ਿੰਦਗੀ ਦੇ ਕਿੱਸੇ ਹੈਗੇ ਆ ਹਨਾ, ਆਉਣ ਵਾਲੇ ਸਮਿਆਂ ਦੇ ਵਿੱਚ ਆਪਾਂ ਹੌਲੀ ਹੌਲੀ ਸਾਰੇ ਸ਼ੇਅਰ ਕਰਦੇ ਰਵਾਂਗੇ।
ਮੈਂ ਮੈਂ ਇੱਕ ਹੋ ਇੱਕ ਹੋਰ ਦੱਸਦਾ ਤੁਹਾਨੂੰ ਮੈਂ, ਇੱਕ ਹੋਰ ਤੁਹਾਨੂੰ ਮੈਂ ਕਿੱਸਾ ਸੁਣਾਉਣਾ ਗਾ।
ਹਾਂ।
ਤੇ ਉਹ- ਮੈਂ ਕਰਦਾ ਹੁੰਦਾ ਸੀਗਾ, ਸਿਕਿਉਰਿਟੀ ਕਰਦਾ ਸੀਗਾ, ਜਿਹੜੀ ਪੈਟਰੋਲਿੰਗ ਹੁੰਦੀ, ਗੱਡੀ ਲੈ ਕੇ ਸਾਈਟਾਂ ਜਿਹੀਆਂ ਵੇਖਣੀਆਂ ਹੁੰਦੀਆਂ ਗਾ, ਵੀ ਉਹਨੂੰ ਜਿੰਦਰਾ ਲੱਗਿਆ ਕਿ ਨਹੀਂ ਲੱਗਿਆ, ਜੇ ਨਹੀਂ ਲੱਗਿਆ ਤਾਂ ਲਾ ਦਿਓ, ਨਹੀਂ ਚੈੱਕ ਕਰਕੇ ਆਉਣਾ, ਹੈ ਨਾ।
ਹਾਂ। ਹਾਂ। ਹੂੰ।
ਐਂ ਮੇਰੀ ਡਿਊਟੀ ਸੀਗੀ ਸਮਿਟਰੀ ਦੇ ਵਿੱਚ, ਇੱਥੋਂ ਗੋਰਿਆਂ ਦਾ ਜਿਹੜਾ ਜਿੱਥੇ ਦਫਨਾਉਂਦੇ ਆ ਇਹਨਾਂ ਨੂੰ।
ਹੂੰ। ਹੂੰ।
ਤੇ ਮੈਂ ਕੀ ਕਰਨਾ ਹੁੰਦਾ ਸੀ, ਮੈਂ ਬੰਦ ਕਰਨੀ ਹੁੰਦੀ ਸੀ ਉਹ ਸ਼ਾਮ ਨੂੰ ਸੱਤ ਵਜੇ, ਖੋਲ੍ਹਣੀ ਹੁੰਦੀ ਸੀਗੀ ਤੜਕੇ ਤਿੰਨ ਵਜੇ, ਤਿੰਨ ਤਿੰਨ ਤੋਂ ਚਾਰ, ਚਾਰ ਵਜੇ ਮੈਂ ਖਤਮ ਕਰਦਾ ਸੀ।
ਹੂੰ।
ਤੇ ਮੈਂ ਉਹਨੂੰ ਜਮਾਂ ਜਮਾਂ ਆਖਰ 'ਚ ਖੋਲ੍ਹਦਾ ਸੀਗਾ ਉਹਨੂੰ, ਵੀ ਟਾਈਮ ਰੱਖ ਕੇ ਵੀ ਸਾਢੇ ਕੁ ਤਿੰਨ ਖੋਲ੍ਹਤੀ, ਤਿੰਨ ਵਜੇ ਖੋਲ੍ਹਤੀ।
ਹਾਂ।
ਤੇ ਇੱਕ ਦਿਨ ਕੀ ਹੋਇਆ ਵੀ ਮੈਂ ਖੋਲ੍ਹੀ ਜਾਵਾਂ ਤੇ ਮੈਂ ਜਿੰਦਰਾ ਖੋਲ੍ਹਿਆ ਹੀ ਹਜੇ, ਤੇ ਸਾਹਮਣੇ ਚਿੱਟੇ ਲੀੜੇ ਪਾਈ ਬੰਦਾ ਤੁਰਿਆ ਆਵੇ।
ਮੇਰੀ ਜਾਨ ਕੱਢਤੀ ਉਹਨੇ।
ਓਹੋ।
ਮੈਂ ਕਿਹਾ ਬਈ ਤੂੰ ਕੌਣ, ਤੂੰ ਕਿੱਧਰ?
ਹਾਂ,
ਕਹਿੰਦਾ ਮੈਂ ਤਾਂ ਇੰਸਪੈਕਸ਼ਨ ਕਰਨ ਆਇਆ ਸੀ, ਜਵਾਕਾਂ ਨੂੰ ਲੈ ਕੇ ਆਉਣਾ ਇੱਥੇ। ਮੈਂ ਕਿਹਾ ਭਰਾਵਾ ਦੱਸ ਦੁਸ ਤਾਂ ਦਿਓ। ਮੇਰੀ ਤਾਂ
ਮੇਰੀ ਇੰਸਪੈਕਸ਼ਨ ਹੋ ਚੱਲੀ ਸੀ।
ਮੇਰੀ ਮੇਰਾ ਇੱਥੇ ਹੀ ਦੌਰਾ ਪੈ ਜਾਣਾ ਸੀ ਮੈਨੂੰ, ਉਹ ਵੀ ਤੂੰ ਚਿੱਟੇ ਪਾਈ ਫਿਰਦਾ ਉੱਤੋਂ ਹੈ।
ਇਹ ਨਾ ਮਨਦੀਪ, ਇਹ ਜਦੋਂ ਮੈਂ ਇੱਥੇ ਨਵਾਂ ਨਵਾਂ ਆਏ ਨਾ, ਫਿਰ ਸਾਨੂੰ ਇੱਥੇ ਕਾਫੀ ਹਰਿਆਣੇ ਵਾਲੇ ਮੁੰਡੇ ਵੀ ਮਿਲੇ ਹਨ।
ਹੂੰ। ਅੱਛਾ, ਹੂੰ।
ਉਹਨਾਂ ਦੀ ਬੋਲੀ ਦਾ ਤੇ ਆਪਣੀ ਬੋਲੀ ਦਾ ਫਿਰ ਮਤਲਬ ਵੀ ਜ਼ਮੀਨ ਆਸਮਾਨ ਦਾ ਕਾਫੀ ਚੀਜ਼ਾਂ ਦੇ ਵਿੱਚ ਫਰਕ ਆ।
ਥੋੜਾ ਹੈਗਾ, ਹਾਂ। ਹਾਂ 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 ਹਾਂ।
ਤੇ ਉਹ ਆਪਦੀ ਬੋਲੀ ਦੇ ਵਿੱਚ ਮੈਨੂੰ ਕਹਿ ਬੈਠੇ ਆ, ਤੇ ਮੈਂ ਚੱਲਿਆ ਕਿਤੇ ਚੱਲਿਆ ਸੀ, ਤੇ ਮੈਨੂੰ ਕਹਿੰਦਾ ਕੜਾ ਜਾ ਵਾ।
ਅੱਛਾ, ਇਹ ਕੀ ਹੋਇਆ?
ਉਹ ਇਹੀ ਗੱਲ ਦਾ ਆਨਸਰ ਮੈਂ ਤੈਨੂੰ ਦੇਣ ਲੱਗਿਆ।
ਹਾਂ।
ਉਹ ਮੈਨੂੰ ਕਹਿੰਦਾ ਕੜਾ ਜਾ ਵਾ।
ਅੱਛਾ।
ਮੈਂ ਕਿਹਾ ਵੀ ਕੜਾ ਕੂੜਾ ਮਤਲਬ ਤੂੰ ਦੱਸ ਇਹਦਾ ਕੀ ਆ, ਵੀ ਤੂੰ ਸਿੱਧਾ ਹੋ ਕੇ ਵੀ ਸਾਨੂੰ ਹੁਣ ਕੜਾ ਕੂੜੇ ਦਾ ਕੀ ਮਤਲਬ ਵੀ ਜਾ।
ਹਾਂ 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 ਹਾਂ
ਕਹਿੰਦਾ ਭਾਈ ਸਾਹਿਬ ਇਸਕਾ ਮਤਲਬ ਹੈ ਆਪ ਕਹਾਂ ਜਾ ਰਹੇ ਹੋ।
ਹਾਂ ਹਾਂ। ਅੱਛਾ।
ਮੈਂ ਕਿਹਾ ਫਿਰ ਤੂੰ ਐਂ ਕਹਿ ਨਾ, ਮੈਂ ਕਿਹਾ ਤੂੰ ਆਪਦੀ ਠੇਠ ਬ- ਬੋਲੀ ਦੇ ਵਿੱਚ ਜੇ ਮੈਨੂੰ ਕੁਛ ਵਰਡ ਬੋਲੇਗਾ ਫਿਰ ਮੈਨੂੰ ਨਹੀਂ ਸਮਝ ਆਉਣਗੇ।
ਆਹ। ਹਾਂ, ਮੈਂ ਪੰਜਾਬ ਤੋਂ, ਮੈਨੂੰ ਨਹੀਂ ਸਮਝ ਲੱਗਦੀ। ਹੂੰ
ਉਹੀ ਮੁੰਡਾ ਬਈ ਇੱਕ ਵਾਰੀ ਸਾਡੇ ਨਾਲ ਕਾਫੀ ਵਧੀਆ ਮਿੱਤਰ ਆਪਣਾ ਨਾ,
ਹੂੰ ਹੂੰ।
ਅਸੀਂ ਤਿੰਨੇ ਜਾਣੇ ਜਾ ਵੜੇ ਆਹਾ ਨਾਈਟ ਆਊਲ ਤੇ।
ਅੱਛਾ, ਉਹ ਸਟੋਰ, ਗਰੋਸਰੀ ਸਟੋਰ ਜਾਂ ਨਿੱਕਾ ਜਿਹਾ ਹਨਾ।
ਨਵੇਂ ਨਵੇਂ ਆਏ ਸੀ ਹਨਾ, ਦੋ ਤਿੰਨ ਮਹੀਨੇ ਹੋਏ ਸੀ। ਹਾਂ, ਛੋਟਾ ਜਿਹਾ ਹਨਾ ਆਪਣਾ ਨਾਈਟ ਆਊਲ ਚੌਵੀ ਆਵਰਸ ਹੁੰਦਾ।
ਹੂੰ।
ਤੇ ਮਨਦੀਪ ਉੱਥੇ ਨਾ ਹੁਣ ਆਪਾਂ ਇੰਡੀਆ ਦੇ ਵਿੱਚ ਜਿਹੜੇ ਬੈਟ ਸੈੱਲ ਨਹੀਂ ਹੁੰਦੇਗੇ, ਉਹ ਆਪਾਂ ਤਾਂ ਸੈੱਲ ਹੀ ਕਹਿੰਦੇ ਹਨਾ ਵੀ ਜਿਹੜੇ ਟਾਈਮ ਪੀਸ 'ਚ ਪੈ ਜਾਂਦੇ ਆ ਜਾਂ ਉਹਨਾਂ ਵਿੱਚ, ਤੇ ਇੱਥੇ ਬੈਟਰੀਜ਼ ਕਹਿੰਦੇ ਆ।
ਹਾਂ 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 ਹਾਂ। ਸੈੱਲ ਹੀ ਕਹਿੰਦੇ ਆ, ਹਾਂ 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 ਹਾਂ। ਇੱਥੇ ਬੈਟਰੀ ਸੀ ਕਹਿੰਦੇ ਉਹਨਾਂ ਨੂੰ। ਹੂੰ।
ਤੇ ਭਰਾਵਾ ਸਾਡਾ ਪੈ ਗਿਆ ਪੰਗਾ,
ਸੈੱਲ ਸੈੱਲ ਕਰੀ ਗਈ ਉੱਥੇ ਹੈ।
ਸਾਡਾ ਪੈ ਗਿਆ ਮਨਦੀਪ ਉੱਥੇ ਪੰਗਾ। ਤੇ ਕਿਉਂਕਿ ਅੱਗੋਂ ਸੀਗੀ ਗੋਰੀ, ਅਸੀਂ ਸੈੱਲ ਮੰਗੀਏ, ਉਹ ਕਹਿੰਦੀ ਕਿਹੜੇ ਸੈੱਲ ਕਹਿੰਦੀ।
ਹੂੰ। ਅੱਛਾ।
ਮੈਂ ਕਿਹਾ ਵੀ ਟਾਈਮ ਪੀਸ ਸੈੱਲ।
ਹਾਂ। <laughs> clock cell ਹੈ, ਕੁਛ ਨਾ ਸਮਝ ਲੱਗੇ।
ਕਹਿੰਦੀ time piece cell, clock cell, ਮੈਂ ਕੁਛ ਸਮਝ। ਤੇ ਭਰਾਵਾ ਅਸੀਂ ਬੜੀ ਕੋਸ਼ਿਸ਼ ਕੀਤੀ, ਉਹਨੂੰ ਨਹੀਂ ਸਮਝ ਆਈ।
ਨਹੀਂ ਸਮਝ ਲੱਗੀ ਉਹਨੂੰ।
ਫਿਰ ਹਰਿਆਣੇ ਵਾਲਾ ਕਹਿੰਦਾ ਤੁਮ ਛੋੜੋ, ਕਹਿੰਦਾ ਤੁਮਸੇ ਨਹੀਂ ਹੋਗਾ ਸਾਨੂੰ ਕਹਿੰਦਾ।
ਅੱਛਾ। <laughs> ਹਾਂ
ਉਹ ਭਰਾਵਾ ਆਪਦੀ ਪਤਾ ਨਹੀਂ ਕਿਹੜੀ ਇੰਗਲਿਸ਼ ਉਹਨੇ ਬੋਲੀ, ਹੱਥ ਹੁੱਥ ਜੇ ਮਾਰੇ ਤੇ ਗੋਰੀ ਦਾ ਹਾਸਾ ਨਿਕਲ ਗਿਆ।
ਹਾਂ ਹਾਂ
ਗੋਰੀ ਦਾ ਨਿਕਲ ਗਿਆ ਹਾਸਾ।
ਹਾਂ।
ਗੋਰੀ ਕਹਿੰਦੀ ਇਹਦੀ ਜਮਾਂ ਨਹੀਂ ਸਮਝ ਆਈ,
<laughs> ਕਹਿੰਦੀ ਇਹਨੂੰ ਵਾਪਸ ਪਿਛਲੀ ਲਾਈਨ 'ਚ ਖੜਾਓ।
ਕਹਿੰਦੀ ਇਹਦੀ ਨਹੀਂ ਸਮਝ ਆਈ, ਤੁਹਾਡੀ ਹਜੇ ਥੋੜੀ ਥੋੜੀ ਆਉਂਦੀ ਸੀ ਮੈਨੂੰ ਸਮਝ।
<laughs> ਹੂੰ
ਤੇ ਭਰਾਵਾ ਮੁੜ ਕੇ ਫੇਰ ਅਸੀਂ ਨਾ ਮਨਦੀਪ ਉਹਨੂੰ ਵਿਚਾਰੀ ਨੂੰ ਕਹਿੰਦੀ ਅੱਛਾ ਕਿਵੇਂ ਕਿਵੇਂ ਕਰਕੇ ਨਾ ਉੱਥੇ ਲੈ ਆਏ ਅਸੀਂ ਉਹਨੂੰ।
ਹੂੰ। ਉਹਨੂੰ ਸਮਝ ਉਹ- ਹਾਂ ਹਾਂ ਹਾਂ
ਫਿਰ ਉਸ ਨੂੰ ਕਹਿੰਦੀ ਅੱਛਾ, ਕਹਿੰਦੀ ਬੈਟਰੀਜ਼।
ਹਾਂ, ਬੈਟਰੀ ਹੁਣ ਫਿਰ ਪਤਾ ਲੱਗ ਗਿਆ ਨਾ।
ਮੈਂ ਕਿਹਾ ਇਹਨੂੰ ਬੈਟਰੀਜ਼ ਕਹਿੰਦੇ ਆ? ਸਾਡੇ ਬੈਟਰੀ ਮੈਂ ਕਿਹਾ ਟਾਰਚ ਮਾਰਨ ਵਾਲੀ ਨੂੰ ਕਹੀ ਜਾਂਦੇ ਆ।
<laughs> ਹਾਂ, ਉਹਨੂੰ ਕਹਿੰਦੇ ਹੈਗੇ, ਹਾਂ, ਲੂਮੀਨਿਕਸ।
ਹਾਂ, ਓਹੋ, ਕਹਿੰਦੀ ਇਹਨੂੰ ਕਹਿੰਦੀ ਤੁਸੀਂ ਕੀ ਪ੍ਰੋਨਾਂਸ ਕਰਦੇ ਆ?
<laughs>
ਮੈਂ ਕਿਹਾ ਇਹਨੂੰ ਅਸੀਂ ਕਹਿੰਦੇ ਆ ਸੈੱਲ।
ਹੂੰ ਹੂੰ।
ਕਹਿੰਦੀ ਅੱਛਾ, ਵੀ ਘੱਟੋ ਘੱਟ ਵੀ ਸਾਨੂੰ ਉਹ ਸੈੱਲ ਲੈਣ ਲੱਗਿਆ ਨਾ ਮਨਦੀਪ, ਸਾਨੂੰ ਪੰਦਰਾਂ ਵੀਹ ਮਿੰਟ ਲੱਗ ਗਏ ਜਿਹੜੇ ਅਸੀਂ ਬੈਟਰੀ ਨਾਲ ਨਿਬੜਦੇ ਸੀ ਸਾਡੇ।
ਆਪਾਂ ਨੂੰ ਫਿਰ ਆਪਾਂ ਉਵੇਂ ਜਿਵੇਂ ਪੜ੍ਹੇ ਹੁੰਦੇ ਆ। ਹਾਂ। ਅੱਛਾ। ਹੂੰ।
ਕਿਉਂਕਿ ਜੇ ਅਸੀਂ ਬੈਟਰੀ ਕਹਿੰਦੇ ਸਾਨੂੰ ਐ ਸੀ ਵੀ ਜਦੋਂ ਅਸੀਂ ਬਾਅਦ ਸੋਚਿਆ ਯਾਰ ਜੇ ਇਹਨੂੰ ਆਪਾਂ ਬੈਟਰੀ ਕਹਿ ਦਿੰਦੇ ਫਿਰ ਆਪਾਂ ਨੂੰ ਇਹਨੇ ਕੀ ਦੇਣਾ ਸੀ ਹਨਾ।
ਫੇਰ ਕੀ ਦੇਣਾ ਸੀ, ਹਾਂ।
ਵੀ ਆਹ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਜ਼ਿੰਦਗੀ ਦੇ ਵਿੱਚ ਹਨਾ, ਆਪਣੇ ਨਾਲ ਇਹੋ ਜਿਹੇ ਮੈਟਰ ਹੋ ਜਾਂਦੇ ਆ ਬਹੁਤ ਵਾਰੀ।
ਹੋ ਜਾਂਦੀਆਂ ਇਹਦੀਆਂ ਚੀਜ਼ਾਂ। ਹੂੰ।
ਕਾਫੀ ਕਿੱਸੇ ਆ ਨਾ ਕਈ ਜ਼ਿੰਦਗੀ ਦੇ ਹਸਾਉਣ ਵਾਲੇ, ਵੀ ਕੀ ਕੀ ਹੋਇਆ, ਵੀ ਕਿਵੇਂ ਕਿਵੇਂ ਕੀ ਕੀ ਚੀਜ਼ਾਂ ਹੋਈਆਂ ਹਨਾ, ਕਾਫੀ ਚੀਜ਼ਾਂ।
ਹੂੰ। ਹਾਂ ਵਾਕਈ।
ਉਹਦੀ ਗੱਲ ਯਾਦ ਆ ਗਈ, ਉਹਨੇ ਕਾਰ ਲੈ ਆਂਦੀ ਤੇ ਮਨਦੀਪ ਉਹਨੂੰ ਚਲਾਉਣੀ ਆਉਂਦੀ ਨਾ।
ਹੂੰ। ਅੱਛਾ। <laughs>
ਕਾਰ ਲੈ ਆਇਆ ਤੇ ਚਲਾਉਣੀ ਆਵੇ ਨਾ, ਤਾਂ ਸਾਨੂੰ ਕਹਿੰਦਾ ਆ ਕੇ, ਕਹਿੰਦਾ ਮੈਂ ਕਾਰ ਲੈ ਆਇਆ ਭਾਈ ਅੱਜ।
ਹੂੰ। ਅੱਛਾ।
ਤੇ ਮੈਂ ਕਿਹਾ ਤੂੰ ਕਾਰ ਕਿੱਥੋਂ ਲੈ ਆਇਆ?
ਹੂੰ।
ਮੈਂ ਕਿਹਾ ਤੈਨੂੰ ਚਲਾਉਣੀ ਤਾਂ ਆਉਂਦੀ ਨੀ ਗੀ।
ਹੂੰ।
ਕਹਿੰਦਾ ਚਲਾਓਗੇ ਤੂੰ।
ਮੈਂ ਤਾਂ ਸਾਈਡ 'ਤੇ ਬੈਠੂਗਾ।
ਤੇ ਉੱਤੋਂ ਉਹਨੇ ਕਰਨੀਆਂ ਮਾਂ ਦੇ ਪੁੱਤ ਨੇ ਡਿਲੀਵਰੀਆਂ, ਉਹ ਵੀ ਪੀਜ਼ਾ ਹੱਟ ਦੀਆਂ।
<laughs> ਅੱਛਾ। ਓ ਹੋ ਹੋ। ਫਿਰ ਸਿੱਖੀ ਉਹਨੇ ਹੌਲੀ ਹੌਲੀ।
ਸਿੱਖੀ ਤਾਂ ਫਿਰ ਕੀ ਉਹਦੇ ਨਾਲ, ਜ- ਮੈਂ ਡਰਾਈਵਰ ਸੀਗਾ ਤੇ ਉਹ ਡਿਲੀਵਰੀਆਂ ਕਰਕੇ ਆਉਂਦਾ ਸੀ। ਆਹ ਤਾਂ ਕਹਿੰਦਾ ਜ਼ਿੰਦਗੀ ਸੀ।
ਐਂ ਆ ਫਿਰ, ਹਾਂ।
ਉਹਦੇ ਨਾਲ ਸਾਡੇ ਨਾਲ ਇੱਕ ਉਹੀ ਮੁ- ਇੱਕ ਹੋਰ ਮੁੰਡਾ ਹੁੰਦਾ ਸੀਗਾ।
ਹੂੰ।
ਜਦੋਂ ਮੈਂ ਫਸਟ ਟਾਈਮ ਇੱਥੇ ਗੱਡੀ ਮਤਲਬ ਮੈਨੂੰ ਇੰਡੀਆ ਤੋਂ ਆਉਂਦੀ ਸੀ, ਤੇ ਲਾਈਟਾਂ ਲੂਟਾਂ ਹੁਣ ਆਪਣੇ ਏਰੀਏ 'ਚ ਕਿੱਥੇ ਲਾਈਟਾਂ ਹੁੰਦੀਆਂ ਸੀ ਹਨਾ, ਵੀ ਲਾਈਟਾਂ ਤੇ ਰੁਕਣਾ ਤੇ ਲਾਈਟਾਂ ਤੇ ਚੱਲਣਾ।
ਹੂੰ। ਹਾਂ ਹਾਂ ਹਾਂ। ਰੁਕਣਾ ਤੇ ਉਹਦੇ ਨਾਲ, ਹਾਂ ਹਾਂ।
ਤੇ ਮਨਦੀਪ, ਮੈਂ ਉਹਨੂੰ ਆਖਿਆ ਵੀ ਸਾਈਡ ਤੇ ਬਹਿ ਜਾ, ਤੂੰ ਇਕੱਲਿਆਂ ਲਾਈਟਾਂ ਕੰਨੀ ਧਿਆਨ ਦੇਣਾ ਹੈਗਾ, ਬਾਕੀ ਮੈਂ ਚਲਾ ਲਊ।
ਹੂੰ। ਅੱਛਾ।
ਵੀ ਕਿੱਥੋਂ ਗ੍ਰੀਨ ਹੋ ਗਈ, ਕਿੰਨੀ ਦੂਰ ਤੇ ਰੈੱਡ ਆ, ਕਿੰਨੀ ਦੂਰ ਤੇ ਗ੍ਰੀਨ ਆ, ਇਹ ਤੂੰ ਨਿਗਾਹ ਰੱਖਣੀ ਆ, ਮੈਂ ਕਦੀ ਡਰਾਈਵ ਕਰੂੰਗਾ।
ਅੱਛਾ।
ਸਾਡੇ ਥੱਲੇ ਭਰਾਵਾ ਪੰਜ ਸੌ ਡਾਲਰ ਵਾਲੀ ਗੱਡੀ।
<laughs> ਅੱਛਾ।
ਤੇ ਉਹ ਕਿਹਾ ਹੋਇਆ ਵੇ ਹਜੇ ਤਾਂ ਦੂਰ ਗ੍ਰੀਨ ਹੀ ਦਿਖ ਰਹੀ ਆ ਮੈਨੂੰ, ਤੇ ਮੇਰਾ ਲਾਈਟਾਂ ਵੱਲ ਹੀ ਨਹੀਂ ਧਿਆਨ ਹੁੰਦਾ ਸੀ, ਮੇਰਾ ਸੜਕ ਵੱਲ ਹੀ ਧਿਆਨ ਹੁੰਦਾ ਸੀ, ਲਾਈਟਾਂ ਵਾਲੇ ਪਾਸੇ ਧਿਆਨ ਨਾਲ ਦੇ ਦਾ ਹੁੰਦਾ ਸੀ।
ਹੂੰ। ਸੜਕ ਵੀ ਨਹੀਂ ਹੁੰਦੇ।
ਉਹਨੇ ਕਹਿਣਾ ਯਾਰ ਯੈਲੋ ਹੋ ਗਈ, ਤੇ ਫਿਰ ਮੈਂ ਭਰਾਵਾ ਰੋਕਣੀ, ਉਹਨੇ ਦੱਸਣਾ ਵੀ ਗ੍ਰੀਨ ਹੋ ਗਈ ਹੁਣ ਤੂੰ ਚੱਲ।
<laughs> ਹਾਂ। ਅੱਛਾ।
<laughs> ਵੀ ਐਵੇਂ ਐਵੇਂ ਦੇ ਕਿੱਸੇ ਸੀ ਸਾਡੇ ਗੱਡੀਆਂ ਚਲਾਉਣ ਦੇ, ਵੀ ਬੰਦੇ ਕਹਿ ਦਿੰਦੇ ਵੀ ਹਨਾ ਵੀ ਕਿੰਨੇ ਅਸੀਂ ਮਤਲਬ ਵੀ ਪਲ ਆ ਜ਼ਿੰਦਗੀ ਦੇ ਯਾਦ ਆ ਜਾਂਦੇ ਆ, ਕਿੰਨੇ ਸੋਹਣੇ ਪਲ ਸੀਗੇ।
ਐਵੇਂ ਐਵੇਂ ਦੇ ਕਿੱਸੇ ਵੀ ਹੁੰਦੇ ਹੈਗੇ, ਹਾਂ। ਹੂੰ। ਹਾਂ ਹਾਂ। ਹੂੰ ਹੂੰ।
ਮੈਂ ਕਹਿੰਦਾ ਹੁਣ ਆਪਾਂ ਇਜਾਜ਼ਤ ਲਈਏ,
ਇਜਾਜ਼ਤ ਹੀ ਹੈ ਜੀ।
ਇਜਾਜ਼ਤ ਹੀ ਆ। ਜਾਣ ਲੱਗਿਆ ਤਾਂ ਬਈ ਅਸੀਂ ਹੁਣ ਇਹੀ ਗੱਲ ਕਵਾਂਗੇ ਵੀ ਛੋਟਾ ਜਿਹਾ ਸੰਦੇਸ਼ ਆ ਸਾਡਾ ਵੀ ਚੰਗਾ ਸੋਚੋ, ਚੰਗਾ ਸੋਚੋ, ਚੰਗੇ ਵਿਚਾਰ ਰੱਖੋ, ਤੁਹਾਡੀ ਜ਼ਿੰਦਗੀ ਵੀ ਖੂਬਸੂਰਤ ਹੋਵੇਗੀ ਤੇ ਨਾਲ ਦਿਆਂ ਦੀ ਵੀ ਹੋਵੇਗੀ।
ਕਰ ਦਾਂਗੇ ਹਜੇ। ਹੂੰ। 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 ਹਾਂਜੀ ਹਾਂਜੀ।
ਧੰਨਵਾਦ ਜੀ।
ਧੰਨਵਾਦ ਜੀ।